ਝਗੜੇ ਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੋਏ ਨੇ ਤੇ ਵੀਡੀਓ ਵੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਿੰਡ ਭੈਰੋਪੁਰ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਅਜਿਹਾ ਵਿਵਾਦ ਹੋਇਆ ਹੈ ਕਿ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਥਾਣਾ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਦੋਵਾਂ ਪਾਰਟੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਸ਼ੁਰੂ ਕੀਤੀ ਗਈ। ਸੁਰੇਸ਼ ਕੁਮਾਰ ਦਾ ਇਹ ਕਹਿਣਾ ਹੈ ਕਿ ਉਸਨੇ ਵਿਅਕਤੀ ਤੋਂ ਪੈਸੇ ਲਏ ਸਨ। ਜਦੋਂ ਦਫ਼ਤਰ ਦੇ ਵਿੱਚ ਪਿੰਡ ਭੈਰੋਪੁਰ ਦੇ ਵਿੱਚ ਉਹ ਬੈਠਾ ਸੀ ਤਾਂ ਉਕਤ ਵਿਅਕਤੀ ਤੇ ਕੁਝ ਅਣਪਛਾਤੇ ਦਫ਼ਤਰ 'ਚ ਆਉਂਦੇ ਨੇ। ਪਹਿਲਾਂ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਡੰਡਿਆਂ ਤੇ ਲੋਹੇ ਦੇ ਪਾਈਪਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਨਾਲ ਉਹ ਤੇ ਉਸ ਦਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਸੁਰੇਸ਼ ਕੁਮਾਰ ਨੇ ਦੱਸਿਆ ਕਿ ਉਸ ਦਾ ਦਫ਼ਤਰ ਉਸ ਦੇ ਘਰ ਦੇ ਵਿੱਚ ਹੀ ਹੈ। ਉਹਨਾਂ ਦੱਸਿਆ ਕਿ ਉਕਤ ਝਗੜੇ ਦੀ ਵੀਡੀਓ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦਾ ਇਹ ਕਹਿਣਾ ਹੈ ਕਿ ਪੈਸਿਆਂ ਦੇ ਲੈਣ ਦੇਣ ਦਾ ਇਹ ਮਾਮਲਾ ਫਿਲਹਾਲ ਕੇਸ ਦਰਜ ਕੀਤਾ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਪ੍ਰੋਪਰਟੀ ਦਾ ਕੰਮ ਕਰਦਾ। ਮੇਰਾ ਘਰ ਅਤੇ ਆਫਿਸ ਭੈਰੋਪੁਰ 'ਚ ਹੈ। ਘਰ ਦੇ ਵਿੱਚ ਹੀ ਮੈਂ ਆਫਿਸ ਬਣਾਇਆ ਹੋਇਆ ਹੈ, ਜਿੱਥੇ ਮੈਂ ਬੈਠਾ ਸੀ। ਲਗਭਗ ਤਕਰੀਬਨ ਛੇ ਵਜੇ ਕੁਛ ਵਿਅਕਤੀਆਂ ਵੱਲੋਂ ਆ ਕੇ ਮੇਰੇ 'ਤੇ, ਤਕਰੀਬਨ ਲਗਭਗ ਦਸ ਦੇ ਕਰੀਬ ਵਿਅਕਤੀਆਂ ਦੇ ਆ ਕੇ ਮੇਰੇ ਉੱਤੇ ਹਮਲਾ ਕੀਤਾ ਗਿਆ, ਜਿਹਦਾ ਨਾਮ ਮੈਂ ਪੁਲਿਸ ਡਿਪਾਰਟਮੈਂਟ ਨੂੰ ਦੱਸ ਦਿੱਤਾ ਹੈ ਅਤੇ ਜਿਸ ਦੀ ਵੀਡੀਓ ਰਿਕਾਰਡਿੰਗ ਸਾਰੀ ਮੈਂ ਪੁਲਿਸ ਡਿਪਾਰਟਮੈਂਟ ਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ ਅਤੇ ਮੀਡੀਆ ਨੂੰ ਵੀ ਪ੍ਰੋਵਾਈਡ ਕਰਵਾ ਦਿੱਤੀ ਹੈ। ਉਸ ਤੋਂ ਬਾਅਦ ਉਹ ਵਿਅਕਤੀਆਂ ਨੇ ਸਾਡੀ ਕੁੱਟਮਾਰ ਕੀਤੀ ਅਤੇ ਕੁੱਟਮਾਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਅਸੀਂ ਭੱਜ ਕੇ ਆਪਣੇ ਮੈਂ ਆਪਣੇ ਮਤਲਬ ਕਿ ਵੀ ਜਦੋਂ ਉਹ ਬੰਦੇ ਵਿਅਕਤੀ ਆਏ, ਜਿਸ ਟਾਈਮ ਉਹ ਐਂਟਰ ਗੇਟ ਤੋਂ ਐਂਟਰ ਹੋਏ, ਮੈਂ ਭੱਜ ਕੇ ਆਪਣੇ ਪਿੱਛੇ ਮੇਰਾ ਨਾਲ ਰੈਜ਼ੀਡੈਂਸ ਹੈ ਵਿੱਚੇ ਕੀਤਾ ਹੋਇਆ, ਰੈਜ਼ੀਡੈਂਸ ਦੇ ਵਿੱਚ ਚਲਾ ਗਿਆ। ਉਸ ਬੰਦਿਆਂ ਨੇ ਆ ਕੇ ਮੇਰੀ ਉੱਥੇ ਰੈਜ਼ੀਡੈਂਸ ਦੇ ਵਿੱਚ ਆ ਕੇ ਕੁੱਟਮਾਰ ਕੀਤੀ। ਠੀਕ ਹੈ, ਮੈਂ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਵੀ ਇਸ 'ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਕੀ ਮਾਮਲਾ ਕੀ ਸੀ ਲੜਾਈ ਦਾ?
ਮਾਮਲਾ ਇਹ ਸੀ, ਮੈਂ ਉਸ ਬੰਦੇ ਤੋਂ ਛਿਆਹਠ ਲੱਖ ਰੁਪਈਆ ਲੈਣਾ, ਠੀਕ ਹੈ ਜੀ, ਅਤੇ ਕੁਛ ਲੈਣ ਦੇਣ ਦਾ ਸਾਡਾ ਆਪਸ ਦੇ ਵਿੱਚ ਪੈਂਡਿੰਗ ਸੀ, ਜਿਸ ਕਾਰਨ ਵਾਰ ਵਾਰ ਮਤਲਬ ਕਿ ਗੱਲਬਾਤ ਸਾਡੀ ਆਪਸ 'ਚ ਹੋ ਰਹੀ ਸੀ। ਠੀਕ ਹੈ ਜੀ, ਉਹਦੇ ਸੰਬੰਧ ਦੇ ਵਿੱਚ ਧਮਕੀਆਂ ਦੇ ਰਿਹਾ ਸੀ, ਕਦੇ ਵਾਰ ਵਾਰ ਕੁਛ ਕਰ ਰਿਹਾ ਸੀ। ਇਹਨੇ ਆ ਕੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਅਤੇ ਸਾਡੀ ਕੁੱਟਮਾਰ ਕੀਤੀ। ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਹੈ, ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਦੇ ਕੋਲ ਜੋ ਲਾਇਸੈਂਸੀ ਰਾਫਲ ਪਿਸਟਲ ਹੈ, ਉਹ ਵੀ ਇਹਦਾ ਜਮ੍ਹਾਂ ਕਰਵਾਇਆ ਜਾਵੇ, ਕਿਉਂਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਕਈ ਕਾਰ ਕਾਨੂੰਨੀ ਪਰਚੇ ਚੱਲ ਰਹੇ ਹੈ। ਥੋੜ੍ਹੇ ਦਿਨ ਪਹਿਲਾਂ, ਹਫ਼ਤਾ ਦਸ ਦਿਨ ਪਹਿਲਾਂ ਇਸ ਬੰਦੇ ਨੇ ਇੱਕ ਸਰਕਾਰੀ ਬਿਲਡਿੰਗ ਬਰਾਸ ਦੇ ਵਿੱਚ ਵੀ, ਜਿਹਦੀ ਕੰਪਲੇਂਟ ਵਡਾਲੀ ਥਾਣੇ ਦੇ ਵਿੱਚ ਹੈ, ਬਰਾਸ ਦੇ ਵਿੱਚ ਵੀ ਇੱਕ ਸਰਕਾਰੀ ਬਿਲਡਿੰਗ ਨੂੰ ਜਿੰਦਾ ਤੋੜਨ ਦੀ ਕੰਪਲੇਂਟ ਇਹਦੀ ਹੈ, ਜਿਸ ਦੇ ਉੱਤੇ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦੀਵਾਰ ਵਗੈਰਾ ਢਾਈ। ਠੀਕ ਹੈ ਜੀ, ਮੈਂ ਪੁਲਿਸ ਡਿਪਾਰਟਮੈਂਟ ਨੂੰ ਅਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ, ਇਸ ਬੰਦੇ 'ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਪਿੰਡ ਭੈਰੋਂਪੁਰ ਦੇ ਬਾਹਰ ਫਾਰਮ 'ਚ ਅਹ, ਝਗੜਾ ਹੋਇਆ ਸੀ। ਇੱਕ ਪਾਸੇ ਰਜੇਸ਼ ਕੁਮਾਰ, ਸੁਰੇਸ਼ ਕੁਮਾਰ ਵਗੈਰਾ, ਇੱਕ ਪਾਸੇ ਗੁਰਤੇਜ ਸਿੰਘ ਤੇਜੀ ਟਿੰਬਰਪੁਰ। ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ। ਦੋਨੇ ਤਰ੍ਹਾਂ ਦੇ ਸੱਟਾਂ ਲੱਗੀਆਂ ਸੀ, ਸਿਵਲ ਹਸਪਤਾਲ ਦਾਖਲ ਹੋਏ ਸੀ ਇਹ। ਦੋਨਾਂ ਤਰ੍ਹਾਂ ਦੇ ਡਾਕਟਰੀ ਰਿਪੋਰਟਾਂ ਮੁਤਾਬਕ ਜਿੱਦਾਂ ਦੀ ਸੂਰਤ ਹੈ, ਅਸੀਂ ਪਰਚਾ ਦਰਜ ਕਰ ਲਿਆ। ਜੋ ਅਗਲੀ ਜਿਵੇਂ ਰਿਪੋਰਟਾਂ ਆਉਣਗੀਆਂ, ਉਸ ਮੁਤਲਕ ਅਗਲੀ ਕਾਰਵਾਈ।
ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ, ਪਤਾ ਲੱਗਿਆ?
ਝਗੜਾ ਕੋਈ ਇਹਨਾਂ ਦਾ ਆਪਸੀ ਜ਼ਮੀਨ ਦਾ ਪੈਸਿਆਂ ਦਾ ਲੈਣ ਦੇਣ ਹੈ। ਪੈਸਿਆਂ ਦਾ ਲੈਣ ਦੇਣ।
ਸਰ, ਕਿੰਨੇ ਕੁ ਬੰਦੇ ਸੀ ਦੂਜੇ ਪਾਸੇ ਜਿਹਨਾਂ ਲੜਾਈ ਹੋਈ?
ਦੋਨੇ ਪਾਸੇ ਪੰਜ ਸੌ ਛੇ ਛੇ ਬੰਦੇ ਲਿਖਾਏ ਆ ਦੋਨੇ ਤਰ੍ਹਾਂ।